ਆਓ ਤੁਹਾਨੂੰ ਸੈਰ ਕਰਾਉਂਦੇ ਹਾਂ ਅਪਸਾਈਡ ਡਾਊਨ ਹਾਊਸ ਦੀਆਂ। ਇਹ ਅਪਸਾਈਡ ਡਾਊਨ ਹਾਊਸ ਕੈਨੇਡਾ ਵਿੱਚ ਬਣਾਇਆ ਗਿਆ ਹੈ। ਵਿਅਕਤੀ ਦੀ ਸੋਚ ਮੁਤਾਬਕ ਇਹ ਚੀਜ਼ ਬਣਾਈ ਗਈ ਹੈ। ਹਰੇਕ ਚੀਜ਼ ਇੱਥੇ ਉਲਟੀ ਹੈ। ਤੁਸੀਂ ਵੇਖ ਸਕਦੇ ਹੋ ਕਿੰਨਾ ਖੂਬਸੂਰਤ ਘਰ ਹੈ, ਲੇਕਿਨ ਹੈ ਉਲਟਾ। ਉਲਟੇ ਇਹ ਜ਼ਮੀਨ ਵਾਲੇ ਪਾਸੇ ਇਸ ਦੀ ਛੱਤ ਹੈ ਤੇ ਜਿਹੜਾ ਇਹਦਾ ਫਲੋਰ ਹੈ, ਉਹ ਉੱਪਰ ਵਾਲੀ ਸਾਈਡ ਬਣਾਇਆ ਹੋਇਆ ਹੈ। ਇਸ ਨੂੰ ਇੱਕ ਇੱਕ ਚੀਜ਼ ਮੱਦੇਨਜ਼ਰ ਰੱਖਦੇ ਹੋਏ ਬਣਾਈ ਗਈ ਹੈ। ਇੱਥੋਂ ਤੱਕ ਕਿ ਖਿੜਕੀਆਂ ਤੁਸੀਂ ਵੇਖ ਰਹੇ ਹੋ, ਉਹ ਉਲਟੀਆਂ ਨੇ, ਜਿਹੜੇ ਪਲਾਂਟਸ ਨੇ ਵੀ ਉੱਪਰੋਂ ਥੱਲੇ ਵੱਲ ਨੂੰ ਲਗਾਏ ਗਏ ਨੇ। ਸੋ ਘਰ ਦਾ ਜੋ ਨੰਬਰ ਹੈ, ਉਹ ਵੀ ਉਲਟਾ ਲਗਾਇਆ ਹੋਇਆ ਹੈ। ਇੱਕ ਵਿਲੱਖਣ ਸੋਚ ਦਰਸਾਉਂਦਾ ਹੋਇਆ ਇਹ ਘਰ ਬਣਾਇਆ ਗਿਆ ਹੈ, ਜਿਸ ਨੂੰ ਦੂਰੋਂ ਦੂਰੋਂ ਲੋਕ ਵੇਖਣ ਲਈ ਆ ਰਹੇ ਨੇ। ਸੋ ਇਹ ਅੰਦਰਲੀਆਂ ਤਸਵੀਰਾਂ ਨੇ। ਇਹ ਫਲੋਰ ਨਹੀਂ, ਇਹ ਛੱਤ ਹੈ, ਜਿੱਥੇ ਡਾਈਨਿੰਗ ਟੇਬਲ ਉਲਟਾ ਲੱਗਿਆ ਹੋਇਆ ਦਿਖਾਈ ਦੇਵੇਗਾ। ਤੇ ਇਸੇ ਤਰ੍ਹਾਂ ਰੈਫਰੀਜਰੇਟਰ, ਮਸ਼ੀਨ, ਸਭ ਕੁਝ ਉਲਟਾ ਲਗਾਇਆ ਹੋਇਆ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ। ਸੋ ਦਰਵਾਜ਼ੇ ਦੀਆਂ ਚਿਟਕਨੀਆਂ, ਅਲਮਾਰੀਆਂ ਸਭ ਉਲਟਾ, ਸਿੰਕ ਜਿਸ 'ਚ ਬਰਤਨ ਧੋਏ ਜਾਂਦੇ ਨੇ, ਇਹ ਵੀ ਉੱਪਰ ਵੱਲ ਲਗਾਏ ਹੋਏ ਨੇ। ਸੋ ਪੂਰਾ ਘਰ ਉਲਟਾ ਬਣਿਆ ਹੋਇਆ ਹੈ, ਜਿਸ ਨੂੰ ਵੇਖ ਕੇ ਇੱਕ ਅਲੱਗ ਰੋਮਾਂਚ ਜਾਪਦਾ ਹੈ। ਤੁਸੀਂ ਵੀ ਇਸ ਨੂੰ ਵੇਖਣਾ ਚਾਹੁੰਦੇ ਹੋ ਤਾਂ ਕੈਨੇਡਾ ਪਹੁੰਚੋ।